ਅੱਜ ਦੁਨੀਆ ਨਫ਼ਰਤਾਂ ਵਿੱਚ ਰੁੱਝੀ ਹੋਈ ਹੈ, ਮੈਂ ਮੇਰੀ ਵਿੱਚ ਰੁੱਝੀ ਹੋਈ ਹੈ। ਉਹ ਛੋਟਾ ਉਹ ਵੱਡਾ, ਇੱਕ ਦੂਜੇ ਨੂੰ ਛੋਟਾ ਦਿਖਾਉਣ ਵਾਸਤੇ ਇਦਾਂ ਦੇ ਸਿਸਟਮ ਵਿੱਚ ਲੋਕ ਸਮਾਜ ਪਿਆ ਹੋਇਆ। ਮੈਂ ਕਹਿੰਦਾ ਸਾਰੀਆਂ ਗੱਲਾਂ ਛੱਡ ਦੋ, ਇੱਕ ਪੱਲਾ ਫੜ ਲਓ ਧੰਨ ਗੁਰੂ ਗ੍ਰੰਥ ਸਾਹਿਬ ਦਾ, ਕਹਿ ਦੋ ਵਾਹਿਗੁਰੂ
ਵਾਹਿਗੁਰੂ।
ਤੁਹਾਡੇ ਘਰਾਂ ਵਿੱਚ ਅੰਮ੍ਰਿਤ ਵੇਲੇ ਬਾਣੀ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਣ। ਅੱਜ ਸਮਾਜ ਵਿੱਚ ਦੇਖਦੇ ਹੋ ਕਿੰਨਾ ਕੁਝ ਵਧਿਆ ਹੋਇਆ, ਭਰੂਣ ਹੱਤਿਆ ਵਰਗੇ ਪਾਪ ਕਿੰਨੇ ਵਧੇ ਨੇ, ਕਿੰਨੇ ਸਮਾਜ ਵਿੱਚ ਬਿਰਧ ਆਸ਼ਰਮ ਹੋ ਗਏ ਨੇ। ਜਿਹੜੇ ਮਾਪਿਆਂ ਨੇ ਸਾਧ ਸੰਗਤ ਜੀ ਚਾਵਾਂ ਨਾਲ ਪੁੱਤ ਪਾਲੇ, ਉਹ ਬਿਰਧ ਆਸ਼ਰਮਾਂ 'ਚ ਜਾ ਰਹੇ ਨੇ। ਤੀਸਰਾ, ਜਿਨ੍ਹਾਂ ਬੱਚਿਆਂ ਤੇ ਮਾਪਿਆਂ ਦੀਆਂ ਆਸਾਂ ਲੱਗੀਆਂ ਹੋਈਆਂ ਸੀ ਕਿ ਸਾਡਾ ਬੁਢੇਪਾ ਸਾਂਭਣਗੇ, ਉਹ ਅੱਜ ਸਾਧ ਸੰਗਤ ਜੀ ਬੱਚੇ ਨਸ਼ੇ ਦੇ ਮੂੰਹ ਵਿੱਚ ਗਏ ਹੋਏ ਨੇ, ਚੋਰੀਆਂ ਕਰਦੇ, ਡਾਕੇ ਮਾਰਦੇ ਨੇ। ਗੁਰਮੁਖ ਪਿਆਰੇ, ਇਹ ਕਾਰਨ ਹੋਇਆ ਕੀ? ਇਹਦਾ ਕਾਰਨ ਇੱਕੋ ਇੱਕ ਹੈ, ਸਾਡਾ ਕਸੂਰ ਅਸੀਂ ਸਮਝੀਏ ਕਿ ਅਸੀਂ ਬਾਣੀ ਨਾਲ ਟੁੱਟੇ ਬੈਠੇ ਹਾਂ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਅਸੀਂ ਖੁਦ ਬਾਣੀ ਨਾਲ ਜੁੜੇ ਨਹੀਂ। ਅਵਰੈ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਰਾਨੀ ਰਾਖ ਤੇ ਖਾਇਆ ਘਰ ਕਾ
ਖੇਤ।
ਅਸੀਂ ਆਹ ਹਾਲਾਤਾਂ ਵਿੱਚ ਆ ਗਏ। ਤੇ ਸਾਧ ਸੰਗਤ ਜੀ, ਸਾਡੀ ਆਪਣੀ ਜਿਹੜੀ ਬਾੜ ਨੇ ਕੰਮ ਕਰਨਾ ਸੀ, ਉਹ ਬਾੜ ਹੀ ਖੇਤ ਖਾਣੀ ਸ਼ੁਰੂ ਹੋ ਗਈ। ਉਲਟੀ ਬਾੜ ਖੇਤ ਕੋ ਖਾਏ।
ਖੇਤ ਕੋ
ਹਾਲਾਤ ਬਦਲ ਗਏ। ਮੈਂ ਕਹਿਣਾ ਇਹ ਬੇਨਤੀ ਤਾਂ ਕਰਨੀ ਸ਼ੁਰੂ ਕੀਤੀ ਹੈ, ਅੱਜ ਵੀ ਬਾਣੀ ਦਾ ਪੱਲਾ ਫੜ ਲਓ, ਅੱਜ ਵੀ ਤੁਹਾਡੇ ਘਰਾਂ ਵਿੱਚ ਸੁੱਖ ਆ ਜਾਏਗਾ। ਤੁਹਾਡੇ ਬੱਚਿਆਂ ਨੂੰ ਸ਼ੁਰੂ ਤੋਂ ਗੁਰਸਿੱਖੀ ਨਾਲ ਜੋੜ ਲਓ। ਜਿਹੜੀਆਂ ਬੀਬੀਆਂ ਆਪਣੇ ਬੱਚਿਆਂ ਨੂੰ ਛੋਟੇ ਛੋਟਿਆਂ ਨੂੰ ਕੇਸ ਵਾਹੁਣ ਤੋਂ ਅੱਕ ਜਾਂਦੀਆਂ ਨੇ, ਨਾਈ ਦੀਆਂ ਦੁਕਾਨਾਂ ਤੇ ਤੋਰ ਦਿੰਦੀਆਂ, ਬੀਬੀਓ ਚੇਤੇ ਰੱਖਿਓ, ਜਦੋਂ ਵੱਡੇ ਹੋਏ ਸਾਧ ਸੰਗਤ ਜੀ ਇਹ ਦੁਖਦਾਈ ਹੋਣਗੇ ਨਾ, ਫਿਰ ਧਾਹਾਂ ਮਾਰ ਮਾਰ ਕੇ ਰੋਇਆ ਕਰੋਗੀਆਂ। ਆਪਣੇ ਬੱਚਿਆਂ ਦੇ ਸਿਰਾਂ ਤੇ ਕੇਸ ਰੱਖ ਲਓ, ਆਪਣੇ ਬੱਚਿਆਂ ਨੂੰ ਸਾਖੀਆਂ ਸੁਣਾਇਆ ਕਰੋ, ਦਾਦੀ ਮਾਂ ਮਾਂ ਗੁਜਰੀ ਦੀਆਂ, ਬੀਬੀ ਸ਼ਰਨ ਕੌਰ ਵਰਗੀਆਂ ਬੀਬੀਆਂ ਦੇ ਇਤਿਹਾਸ ਪੜ੍ਹਿਆ ਕਰੋ, ਮਾਤਾ ਭਾਗ ਕੌਰ ਵਰਗੀਆਂ ਬੀਬੀਆਂ ਦੇ ਇਤਿਹਾਸ ਪੜ੍ਹਿਆ ਕਰੋ। ਆਪਣੇ ਜੀਵਨ ਨੂੰ ਸਟਰੋਂਗ ਬਣਾਓ ਤੇ ਸਾਧ ਸੰਗਤ ਜੀ ਫਿਰ ਜਾ ਕੇ ਗੁਰਮੁਖੋ ਸਾਡੇ ਸਮਾਜ ਨੂੰ ਅਸੀਂ ਕੁਝ ਨਾ ਕੁਝ ਚੰਗਾ ਦੇ ਕੇ ਜਾਵਾਂਗੇ। ਪਾਤਸ਼ਾਹ ਦੇ ਬਚਨ ਪੜ੍ਹੋ, ਕਬੀਰ ਜਬ ਹਮ ਆਏ
ਜਗਤ ਮੈਂ,
ਜਗ ਹੱਸਾ
ਹਮ ਰੋਏ,
ਐਸੀ ਕਰਨੀ ਕਰ ਚੱਲੇ। ਜਿੱਦਣ ਸੰਸਾਰ ਤੇ ਆਏ ਆ ਨਾ, ਲੋਕ ਖੁਸ਼ੀ ਮਨਾਉਂਦੇ, ਅੱਜ ਫਲਾਨਿਆਂ ਦੇ ਘਰ ਧੀ ਜੰਮੀ, ਅੱਜ ਫਲਾਨਿਆਂ ਦੇ ਘਰ ਮੁੰਡਾ ਜੰਮਿਆ, ਵਧਾਈਆਂ ਦੇਣ ਲੋਕ ਆਉਂਦੇ ਨੇ। ਪਰ ਬੱਚਾ ਜਨਮ ਲੈਣ ਵਾਲਾ ਰੋਂਦਾ ਹੁੰਦਾ ਹੈ। ਅਸੀਂ ਕਹਿੰਦੇ ਹਾਂ ਬੱਚਾ ਜਿੰਨਾ ਰੋਏਗਾ ਇਹਦੀ ਆਵਾਜ਼ ਚੰਗੀ ਹੋਏਗੀ, ਬੱਚਾ ਨਾ ਰੋਏਗਾ ਗੂੰਗਾ ਬਹਿਰਾ ਨਾ ਨਿਕਲ ਜਾਏ ਕਿਤੇ। ਤੇ ਮਹਾਰਾਜ ਕਹਿੰਦੇ ਨੇ ਬੱਚਾ ਤਾਂ ਰੋਂਦਾ, ਲਿਵ ਛੁਟਕੀ ਮਾਇਆ ਅਮਰ ਉਹ ਐ ਰੋਂਦਾ ਰੱਬ ਨਾਲੋਂ ਟੁੱਟ ਕੇ ਵੀ ਜਦੋਂ ਮਾਤਾ ਦੇ ਪੇਟ ਵਿੱਚ ਜਠਰ ਅਗਨ ਵਿੱਚ ਤਪ ਰਿਹਾ ਸਾਂ, ਸਭ ਤੋਂ ਤੇਜ਼ ਅਗਨ ਜਠਰ ਅਗਨ ਹੈ, ਉਦੋਂ ਮੈਂ ਰੱਬ ਨਾਲ ਵਾਅਦੇ ਕਰਦਾ ਸਾਂ, ਇੱਥੋਂ ਕੱਢ ਲੈ ਤੇਰਾ ਨਾਮ ਜਪੂ, ਪਰ ਦੁਨੀਆ ਦੀ ਹਵਾ ਹੀ ਇਦਾਂ ਦੀ ਲੱਗ ਗਈ ਕਿ ਲੱਗਦਾ ਨਹੀਂ ਮੈਂ ਨਾਮ ਜਪ ਸਕਾਂਗਾ।
ਲੱਗੀ ਤ੍ਰਿਸ਼ਨਾ, ਵਰਤਾਇਆ।
ਉਹ ਤਾਂ ਰੋਂਦਾ। ਤੇ ਮਹਾਰਾਜ ਅਗਲੀ ਪੰਕਤੀ ਵਿੱਚ ਕਹਿੰਦੇ, ਐਸੀ ਕਰਨੀ ਕਰ ਚੱਲੇ, ਸੰਸਾਰ ਤੇ ਆਇਆ ਕੁਛ ਇਦਾਂ ਦਾ ਕਰਕੇ ਜਾ, ਇਦਾਂ ਦਾ ਕੁਝ ਖੱਟ ਕੇ ਜਾ, ਇਹਾਂ ਖਾਟ ਆਗੇ ਬਸਨ ਜਿਹਦੇ ਕਰਕੇ ਤੇਰਾ ਅੱਗੇ ਬਸਣ ਸੌਖਾ ਹੋ ਜਾਏ।
ਚਲੋ ਹਰ ਲਾਹਾ, ਸੁਹੇਲਾ,
ਇੱਥੋਂ ਇਦਾਂ ਦਾ ਕੁਝ ਖੱਟ ਕੇ ਜਾ, ਐਸੀ ਕਰਨੀ ਕਰ ਚੱਲੇ, ਹਮ ਜੱਗ ਜਿੱਦਣ ਤੂੰ ਜਾਵੇਂ ਨਾ ਸੰਸਾਰ ਤੋਂ, ਤੂੰ ਹੱਸਦਾ ਜਾਵੇਂ, ਤੈਨੂੰ ਮੌਤ ਤੋਂ ਡਰ ਨਾ ਹੋਵੇ, ਤੈਨੂੰ ਉਹ ਚੇਤੇ ਹੋਵੇ ਲੇਖਾ ਦੇਣਾ ਸੁਹੇਲਾ, ਜੋ ਦਿਲ ਸੂਚੀ ਹੋਏ, ਉਸ ਸਾਚੇ ਦੀਵਾਨ ਮੈਂ ਪੱਲਾ ਨਾ ਪਕੜੈ ਕੋਏ।
ਹਮ ਹੱਸੇ ਹੱਸੇ ਰੋਏ। ਸੂਚੀ ਹੋਏ, ਪੱਲਾ ਪਕੜੈ
ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ, ਚਿੱਤ ਆਵੇ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ
ਚੁੱਕੈ ਸਭ ਅਸਰਾਓ, ਤਤੀ ਵਾਓ।
ਤੈਨੂੰ ਰੱਬ ਚੇਤੇ ਜਮਾਂ ਦੀ ਮਾਰ ਦਾ ਡਰ ਨਾ ਹੋਵੇ ਤੇ ਲੋਕ ਯਾਦ ਕਰਨ ਫਲਾਨਾ ਸੌ ਬਿਨਾ ਦੁਨੀਆ ਸੁੰਨੀ ਪਈ ਲੱਗਦੀ ਆ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਫਲਾਨੇ ਰੱਬ ਦੇ ਪਿਆਰੇ ਸਾਧੂ ਹੁੰਦੇ ਸੀ, ਸੰਸਾਰ ਉਹਨਾਂ ਬਿਨਾ ਉਜੜਿਆ ਉਜੜਿਆ ਲੱਗਦਾ ਏ। ਇਦਾਂ ਮਹਿਸੂਸ ਹੋਵੇ ਦੁਨੀਆ ਤੋਂ ਜਾਣ ਲੱਗਿਆਂ, ਪਰ ਇਹ ਹੋਵੇਗਾ ਤਦ ਹੀ ਜੇ ਅਸੀਂ ਸਤ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਦਾ ਪੱਲਾ ਫੜ ਲਾਂਗੇ, ਬਾਣੀ ਦਾ ਪੱਲਾ।